ਆਂਟੀ, ਆ ਮੇਰਾ ਸ਼ਾਲ ਸੋਹਣਾ?
ਹਾਂ, ਬਹੁਤ ਸੋਹਣਾ। ਇਹ ਕਿੰਨੇ ਕੁ ਦਾ ਹੋਊਗਾ ਭਲਾ?
ਇਹ ਪੂਰੇ 1500 ਦਾ। ਮੇਰੀ ਮੰਮੀ ਨੇ ਲੈ ਕੇ ਦਿੱਤਾ।
1500 ਦਾ?
ਹੋਰ, ਤੂੰ ਕਿਵੇਂ ਆਹ ਪਤਲਾ ਜਿਹਾ ਸ਼ਾਲ ਲਈ ਖੜੀ ਆ, ਚੁੰਨੀ ਜਿਹੀ?
ਇਹ ਨਾ ਪਹਿਲਾਂ ਤਾਂ ਬੜਾ ਮੋਟਾ ਸੀਗਾ, ਹੁਣ ਇਹ ਕਈ ਸਾਲਾਂ ਤੋਂ ਇਹਨੂੰ ਮੈਂ ਲਈ ਜਾਂਦੀ ਤੇ ਇਹ ਕੱਸ ਕੱਸ ਕੇ ਨਾ ਤਾਂ ਕਰਕੇ ਪਤਲਾ ਹੋ ਗਿਆ। ਨਿੱਘਾ ਇਹ ਵੀ ਬਹੁਤ ਹੈ।
ਅੱਛਾ, ਲੱਗਦਾ ਤਾਂ ਹੈ ਨੀ ਗਾ ਨਿੱਘਾ। ਤੇ ਵੈਸੇ ਵੀ ਇਹੋ ਜਿਹੇ ਸ਼ਾਲ ਹੀ ਰੋਕਦੇ ਆ ਠੰਡ, ਇਹੋ ਜਿਹੇ ਮੋਟੇ ਸ਼ਾਲ ਹੀ ਰੋਕਦੇ ਆ ਠੰਡ। ਆਹ ਪਤਲੇ ਸ਼ਾਲ ਕਿੱਥੋਂ ਰੋਕਦੇ ਠੰਡ? ਚੱਲ ਆਂਟੀ, ਆਪਣੇ ਇੱਥੇ ਨਾ ਸੇਲ ਆਈ ਆ ਤੇ ਆ ਜਾ, ਤੈਨੂੰ ਮੈਂ ਸ਼ਾਲ ਦਵਾ ਕੇ ਲਿਆਵਾਂ।
ਨਹੀਂ ਨਹੀਂ, ਮੈਂ ਨਹੀਂ ਜਾਣਾ ਅੜਿਆ, ਮੈਨੂੰ ਤਾਂ ਆਹੀ ਠੀਕ ਐ ਐਤਕੀ। ਐਤਕੀ ਸਾਡਾ ਹੱਥ ਬਹੁਤ ਤੰਗ ਐ, ਅਸੀਂ ਤਾਂ ਅਗਲੇ ਸਾਲ ਵੇਖਾਂਗੇ, ਅਗਲੇ ਸਾਲ ਲੈ ਕੇ ਆਉਂਗੀ।
ਉਹ ਪਤਾ ਬਈ ਮੈਨੂੰ ਬਹੁਤ ਟਾਈਮ ਹੋ ਗਿਆ ਯਾਰ ਤੇਰੇ ਪੈਸੇ ਦੇਣੇ, ਮੈਨੂੰ ਵੀ ਪਤਾ, ਯਾਦ ਆ ਮੈਨੂੰ, ਕੋਈ ਭੁੱਲਿਆ ਨਹੀਂਗਾ ਮੈਂ। ਪਰ ਜਿੱਥੇ ਇੰਨਾ ਟਾਈਮ ਰੁਕਿਆ, ਥੋੜਾ ਜਿਹਾ ਟਾਈਮ ਹੋਰ ਰੁਕ ਜਾ, ਤੇਰੇ ਸਾਰੇ ਵਿਆਜ ਸਮੇਤ ਪੈਸੇ ਦੇ ਦੂੰਗਾ। ਉਹ ਮੇਰਾ ਇਸ ਵਾਰ ਯਾਰ ਹੱਥ ਬਹੁਤ ਤੰਗ ਆ, ਕੰਮ ਕਾਰ ਤੈਨੂੰ ਪਤਾ ਚੱਲਦੇ ਨਹੀਂ ਗੇ।
ਛੱਡ, ਅੱਜ ਸਬਜ਼ੀ।
ਉਹ ਹਾਂ ਯਾਰ, ਤੇਰੇ ਪੈਸੇ ਦਊਂਗਾ ਸਾਰੇ ਮੈਂ, ਮੈਂ ਕੋਈ ਮੁੱਕਰਦਾ ਥੋੜਾ ਪਿਆ ਯਾਰ।
ਨਹੀਂ ਰੋਜ਼ ਸੂਤ ਆਉਂਦੀਆਂ।
ਦੇ ਦੂੰਗਾ ਤੇਰੇ ਸਾਰੇ ਪੈਸੇ, ਦੇਣਦਾਰ ਆ ਯਾਰ।
ਮਹਿੰਗਾਈ ਬਹੁਤ ਹੈ।
ਦੇ ਦੂੰਗਾ, ਦੇ ਦੂੰਗਾ, ਤੂੰ ਫਿਕਰ ਨਾ ਕਰ। ਉਹ ਯਾਰ ਮੈਨੂੰ ਪਤਾ ਮਜਬੂਰੀਆਂ ਤਾਂ ਹੁਣ ਸਾਰਿਆਂ ਘਰਾਂ 'ਚ, ਮੇਰੀ ਮਜਬੂਰੀ ਨਾ ਹੁੰਦੀ ਤਾਂ ਮੈਂ ਤੈਨੂੰ ਇੰਨਾ ਟਾਈਮ ਥੋੜਾ ਕਹਿੰਦਾ ਸੀ ਯਾਰ। ਰੁਕ ਜਾ, ਜਿੱਥੇ 2 ਮਹੀਨੇ ਹੋਰ ਰੁਕ ਜਾ ਯਾਰ, ਟਪਾ ਲਾ, ਔਖਾ ਸੌਖਾ ਟਾਈਮ ਕੱਢ ਲਾ, ਕਰ ਲਾ ਟਾਈਮ ਪਾਸ।
ਕਿਹਦਾ ਫੋਨ ਆਇਆ? ਕਿਹਦੇ ਨਾਲ ਗੱਲ ਕਰੀ ਜਾਂਦਾ?
ਥੋੜੇ ਦਿਨਾਂ ਦਾ ਟਾਈਮ ਦੇ ਦੇ, ਮੈਂ ਤੇਰਾ ਹਿਸਾਬ ਕਰ ਦੇਣਾ ਸਾਰਾ। ਕੋਈ ਨੀ, ਫੜ ਲੈਣੇ ਕਿਸੇ ਹੋਰ ਪਾਸੇ, ਪੁੱਛ ਲੈਣੇ ਕਿਸੇ ਨੂੰ। ਚੱਲ ਠੀਕ ਆ, ਮਿੰਨਤ ਹੀ ਹੈ ਮੇਰੇ ਯਾਰ ਤੇਰੇ ਮੂਹਰੇ।
ਹੈ ਕਿ ਉਦਾਸ ਜਿਹਾ ਹੋ ਗਿਆ?
ਉਦਾਸ।
ਕਿਹਦਾ ਫੋਨ ਆਇਆ ਸੀ?
ਫੋਨ ਸੀ ਕਿਸੇ ਬੰਦੇ ਦਾ, ਹੁਣ ਤੈਨੂੰ ਕੀ ਦੱਸਾਂ ਮੈਂ।
ਹਾਂ।
ਪੈਸੇ ਨਹੀਂ ਲਏ ਸੀ ਆਪਾਂ ਜਦੋਂ ਆਪਣਾ ਕੋਠੇ ਦੀ ਛੱਤ ਬਦਲੀ ਸੀਗੀ?
ਹਾਂ।
ਪੈਸੇ ਫੜੇ ਸੀ, ਉਦੋਂ ਟਾਈਮ ਹੋ ਗਿਆ ਬਾਹਲਾ, ਪੈਸੇ ਮੰਗਦਾ ਨਾ, ਰੋਜ਼ ਹੀ ਫੋਨ ਕਰ ਦਿੰਦਾ।
ਅੱਛਾ।
ਫੇਰ ਫੋਨ ਕਰੀ ਜਾਂਦਾ ਸੀ, ਕਹਿੰਦਾ ਬਈ ਪੈਸੇ ਦੇ ਯਾਰ, ਬਹੁਤ ਟਾਈਮ ਹੋ ਗਿਆ। ਮੈਂ ਚੱਲ ਯਾਰ ਰੁਕ ਜਾ, ਉਹ ਫੋਨ ਕਰੀ ਜਾਂਦਾ ਸੀ ਵਾਰੀ ਵਾਰੀ।
ਫਿਰ ਕਿੰਨੇ ਕੁ ਪੈਸੇ ਦੇਣੇ ਉਹਨੂੰ?
ਪੈਸੇ ਜਦੋਂ ਆਪਾਂ ਕੋਠੇ ਦੀ ਛੱਤ ਬਦਲੀ ਸੀ ਨਾ, ਉਦੋਂ ਰੁਪਈਆ ਲਿਆ ਸੀ 50,000 ਫੜਿਆ ਸੀਗਾ ਮੈਂ ਤੋਂ। ਤੇ ਇਹਨੂੰ ਹੁਣ ਵਿਆਜ ਵੀ ਪਾ ਕੇ ਤੇ ਪੈਸੇ ਤਾਂ ਮੈਨੂੰ ਲੱਗਦਾ ਵੱਧ ਹੀ ਬਣ ਗਏ ਹੋਣੇ ਆ। ਹਿਸਾਬ ਸੂਬ ਕਰਕੇ ਚੱਲ ਮੈਂ ਉਹਨੂੰ ਕਿਹਾ ਸੀ ਕਿ ਥੋੜ੍ਹੇ ਥੋੜ੍ਹੇ ਕਰਕੇ ਦੇ ਦਿੰਨੇ ਆ। ਤੇ ਮੇਰੇ ਕੋਲ ਤਾਂ ਅੰਦਰ ਹਿਸਾਬ ਨਾਲ ਜੇਬਾਂ ਖਾਲੀ ਪਈਆਂ, ਮੇਰੇ ਕੋਲ ਤਾਂ ਪੈਸਾ 1 ਰੁਪਈਆ ਨਹੀਂ ਬਚਿਆ।
ਚੰਗਾ ਆਂਟੀ, ਮੈਂ ਤਾਂ ਜਾਨੀ ਆ, ਚੰਗਾ, ਤੁਸੀਂ ਕਰੋ ਗੱਲਾਂ ਬਾਤਾਂ।
ਚੰਗਾ।
ਫਿਰ ਹੁਣ ਕਿਵੇਂ ਕਰੀਏ ਪੈਸਿਆਂ ਦਾ ਇੰਤਜ਼ਾਮ ਆਪਾਂ?
ਐਂ ਕਰਦੇ ਆ, ਮੈਂ ਕਰਦੀ ਮੇਰੇ ਭਰਾ ਨੂੰ ਫੋਨ।
ਅੱਛਾ।
ਉਹਨੂੰ ਕਹਿੰਦੇ ਵੀ ਸਾਨੂੰ 50,000 ਰੁਪਈਆ ਦੇ, ਤੇ ਉਹ ਤਾਂ ਕੁਛ ਨਾ ਕੋਈ ਨਾ ਕੋਈ ਮਸਲਾ ਹੱਲ ਆਪਣਾ ਕਰ ਹੀ ਦੇਊਗਾ।
ਪੁੱਛ ਕੇ ਵੇਖ ਲੈ ਜੇ ਬਣਦੀ ਤਾਂ ਗੱਲ।
ਲੈ ਦਿਓ ਮੈਨੂੰ ਫੋਨ।
ਲਾ ਫੋਨ ਉਹਨੂੰ।
ਹੈਲੋ।
ਹੈਲੋ ਭੈਣੇ, ਸਤਿ ਸ੍ਰੀ ਅਕਾਲ। ਕਿਵੇਂ ਯਾਦ ਕੀਤਾ ਭਰਾ ਨੂੰ?
ਕੀ ਦੱਸਾਂ ਵੀਰੇ, ਅੱਜ ਮੈਨੂੰ 50,000 ਦੀ ਲੋੜ ਸੀਗੀ, ਜੇ ਤੂੰ ਕੋਈ ਮਸਲਾ ਹੱਲ ਕਰ ਦਿੰਦਾ ਤਾਂ ਬਹੁਤ ਵਧੀਆ ਸੀ।
ਬਸ ਭੈਣੇ, 50,000? ਬਸ ਤੂੰ ਫਿਕਰ ਨਾ ਕਰ, ਮੈਂ ਤੇਰੇ ਕੋਲ ਅੱਧੇ ਘੰਟੇ ਚ ਆਇਆ।
ਚੰਗਾ ਚੰਗਾ ਵੀਰੇ, ਛੇਤੀ ਆ ਜਾਈਂ। ਮੇਰੀ ਤਾਂ ਤੂੰ ਟੈਨਸ਼ਨ ਹੀ ਦੂਰ ਕਰਤੀ, ਮੈਂ ਤਾਂ ਤੜਕੇ ਦੀ ਫਿਕਰਾਂ ਚ ਮਰੀ ਪਈ ਸੀ। ਹੋਰ ਕੀ। ਲਿਆ ਵੇ, ਹਾਂ ਮੇਰੇ ਵੀਰ, ਹਾਂ। ਜੁਗ ਜੁਗ ਜੀਵੇ ਮੇਰਾ ਵੀਰ, ਰੱਬ ਤੈਨੂੰ ਤਰੱਕੀਆਂ ਬਖਸ਼ੇ। ਚੰਗਾ।
ਕੀ, ਮੰਨ ਗਿਆ?
ਹੋਰ, ਮੇਰਾ ਭਰਾ ਆਈ ਜਾਂਦਾ।
ਚੱਲ।
ਉਹ ਤਾਂ ਕਹਿੰਦਾ ਮੈਂ ਅੱਧੇ ਘੰਟੇ ਚ ਆਇਆ ਲਾ ਤੇਰੇ ਕੋਲੇ। 50,000 ਰੁਪਏ ਲਗਾ, ਮੈਨੂੰ ਤਾਂ ਟੈਨਸ਼ਨ ਹੀ ਲਈ ਜਾਂਦਾ ਸੀ। ਮੈਂ ਤੈਨੂੰ ਕੀ ਕਿਹਾ ਸੀ? ਚੱਲ। ਮੈਂ ਮੇਰਾ ਭਰਾ ਤਾਂ ਮਿੰਟਾਂ ਮਿੰਟਾਂ ਚ ਹੀ ਹੱਲ ਕਰ ਦਿੰਦਾ।
ਫਿਰ ਤੂੰ, ਹੈਂ?
ਉਹ ਜਾ ਲਿਆ ਉਹਦੇ ਵਾਸਤੇ ਕੁਛ ਬਿਸਕੁਟ ਉਸਕੁਟ ਲੈ।
ਚੱਲ।
ਉਹ ਇੱਥੋਂ ਵੀ ਨੀ ਕੁਛ ਮਿਲਦਾ ਵੀ ਨੀ ਤੁਹਾਡੇ ਪਿੰਡ ਚ ਤਾਂ ਕੁਛ।
ਸਤਿ ਸ਼੍ਰੀ ਅਕਾਲ ਭੈਣੇ।
ਹਾਂ, ਆ ਗਿਆ ਮੇਰਾ ਵੀਰ। ਹਾਂ, ਮੇਰਾ ਵੀਰ ਆ ਗਿਆ, ਇੱਧਰ ਆ, ਬਹਿ ਜਾ ਇੱਥੇ। ਓਹੋ, ਲੈ ਬੈਗ ਫੜਾ ਦੇ ਮੈਨੂੰ।
ਚੱਲ। ਇੱਥੇ ਰੱਖ ਦੇ ਬਸ।
ਚੰਗਾ।
ਤੇ ਤਾਂ ਜ਼ਰੂਰੀ ਹੁੰਦਾ ਸਮਾਨ।
ਹਾਂ, ਹਾਂ। ਤੇ ਭਾਈ ਠੀਕ ਪਹੁੰਚ ਗਿਆ?
ਹਾਂ, ਹਾਂ।
ਤੂੰ ਬੈਠ।
ਹਾਂ।
ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ, ਚੰਗਾ?
ਠੀਕ।
ਠਰ ਗਿਆ ਹੋਣਾ ਠੰਡ ਦੇ ਵਿੱਚ।
ਠੀਕ।
ਲੈ ਵੀਰ, ਮੈਂ ਤਾਂ ਤੇਰੇ ਵਾਸਤੇ ਗਰਮ ਗਰਮ ਪਕੌੜੇ ਬਣਾ ਕੇ ਰੱਖੇ।
ਆਹਾ।
ਤੇ ਆ ਲੈ ਚਾਹ।
ਠੀਕ ਹੈ ਭੈਣੇ।
ਹੁਣ ਤੂੰ ਖਾ ਕੇ ਰੱਖ।
ਠੀਕ।
ਪਰੇ ਨੂੰ ਹੋ ਮਾੜਾ ਜਿਹਾ, ਮੈਂ ਤੇਰੇ ਕੋਲ ਬਹਿ ਜਾ।
ਠੀਕ। ਇਹ ਆ ਲੈ।
ਆ ਵੀਰੇ, ਪੈਸੇ ਬੈਗ 'ਚ ਲੈ ਕੇ ਆਇਆ?
ਨਹੀਂ ਨਹੀਂ ਭੈਣੇ, ਇਹ 'ਚ ਤਾਂ ਮੇਰੇ ਕੱਪੜੇ ਆ, ਮੈਂ ਤਾਂ ਰਹਿਣ ਆਇਆ ਇੱਥੇ।
ਅੱਛਾ ਅੱਛਾ, ਕੋਈ ਨੀ ਵੀਰੇ, ਜੀ ਸਦਕੇ ਰਹਿ, ਭਾਵੇਂ ਦੀ 4 ਦਿਨ ਰਹਿ, 5 ਦਿਨ ਰਹਿ, ਮਹੀਨਾ ਰਹਿ, ਤੇਰਾ ਆਪਦਾ ਹੀ ਘਰ ਆ। ਪੈਸੇ ਫਿਰ ਵੀਰੇ ਗੂਗਲ ਪੇ ਕਰੇਗਾ?
ਕਿਹੜੇ ਪੈਸੇ ਭੈਣੇ? ਮੇਰੇ ਕੋਲ ਕਿੱਥੇ ਪੈਸੇ? ਮੈਂ ਤਾਂ ਬਸ ਤੁਹਾਡਾ ਸ਼ੁਕਰੀਆ ਅਦਾ ਕਰਨ ਆਇਆ ਗਾ ਵੀ ਤੁਸੀਂ ਮੈਨੂੰ ਇਸ ਕਾਬਲ ਸਮਝਿਆ।
ਹੈਂ?
ਹਾਂ।